ਅੱਜ ਤੋਂ ਦੋ ਸਾਲ ਪਹਿਲੇ ਦੀ ਗੱਲ ਹੈ ਕਿ ਮੈਂ ਟੋਰਾਂਟੋ ਘੁੰਮਣ ਗਿਆ ਤੇ ਟੋਰਾਂਟੋ 'ਚ ਨਾ ਇੱਕ ਬੜੀ ਫੇਮਸ ਬਿਲਡਿੰਗ ਹੈ ਤੇ ਉਹਦਾ ਨਾਮ ਹੈ ਕੈਨੇਡੀਅਨ ਨੈਸ਼ਨਲ ਟਾਵਰ। ਉਹਨੂੰ ਸੀਐਨ ਟਾਵਰ ਵੀ ਕਹਿੰਦੇ ਆ। ਕਾਫੀ ਲੋਕੀ ਜਾਂਦੇ ਉੱਥੇ। ਤੇ ਜਦੋਂ ਤੁਸੀਂ ਸੀਐਨ ਟਾਵਰ ਦੀ ਉੱਤੇ ਹਾਈਟ ਤੇ ਜਾਂਦੇ ਹੋ ਨਾ, ਤੇ ਇੱਕ ਐਸੀ ਜਗ੍ਹਾ ਵੀ ਆਉਂਦੀ ਹੈ ਜਿਹੜਾ ਕਿ ਜਿੱਥੇ ਫਲੋਰ ਨਾ ਸਾਰਾ ਕੱਚ ਦਾ ਹੈ, ਉਹਦਾ ਗਲਾਸ ਫਲੋਰ ਹੈ ਤੇ ਕਾਫੀ ਹਾਈਟ ਤੇ ਹੈ, ਯਾਨੀ ਕਿ ਜਾ ਕੇ ਉਹ ਜਦੋਂ ਤੁਸੀਂ ਉਸ ਤੇ ਚੜ੍ਹਦੇ ਹੋ ਨਾ, ਯਾਨੀ ਕਿ ਤੁਹਾਡਾ ਦਿਲ ਥੋੜਾ ਘਬਰਾਉਂਦਾ ਹੈ, ਯਾਨੀ ਕਿ ਥੋੜਾ ਡਰ ਲੱਗਦਾ ਹੈ, ਕਾਫੀ ਹਾਈਟ ਤੇ। ਤੇ ਥੱਲੋਂ ਸਾਰਾ ਦਿਖਦਾ, ਯਾਨੀ ਕਿ ਨਾ ਸੜਕਾਂ, ਗੱਡੀਆਂ ਵਗੈਰਾ ਸਾਰੀ ਛੋਟੀ ਛੋਟੀ ਯਾਨੀ ਕਿ ਦਿਖਾਈ ਦਿੰਦੀ ਹੈ। ਤੇ ਕਾਫੀ ਲੋਕੀ ਨਾ ਉਸ ਫਲੋਰ ਤੇ, ਗਲਾਸ ਫਲੋਰ ਤੇ ਚੜ੍ਹ ਰਹੇ ਸੀਗੇ, ਆ ਰਹੇ ਸੀਗੇ। ਕੁਝ ਬਿਨਾਂ ਡਰੇ ਚੜ੍ਹ ਰਹੇ ਸੀਗੇ ਤੇ ਕੁਝ ਜਿਹੜੇ ਸੀਗੇ ਜਦੋਂ ਚੜ੍ਹ ਰਹੇ ਸੀ ਘਬਰਾ ਰਹੇ ਸੀ, ਯਾਨੀ ਕਿ ਥੋੜਾ ਥੋੜਾ ਨਾ ਡਰ ਰਹੇ ਸੀਗੇ। ਉੱਥੇ ਨਾ ਇੱਕ ਬੜੀ ਮਜ਼ੇਦਾਰ ਗੱਲ ਹੋਈ। ਇੱਕ ਛੋਟਾ ਜਿਹਾ ਬੱਚਾ, ਯਾਨੀ ਕਿ ਮੇਰੇ ਖਿਆਲ ਚਾਰ ਜਾਂ ਪੰਜ ਸਾਲ ਦਾ, ਤੇ ਉਹਦਾ ਨਾ ਬਿਲਕੁਲ ਧਿਆਨ ਨਹੀਂ ਸੀਗਾ ਵੀ ਥੱਲੇ ਕੀ ਹੈ। ਕਿਤੇ ਹੋਰ ਦੇਖਦੇ ਦੇਖਦੇ ਉਹ ਉਸ ਫਲੋਰ ਤੇ ਚੜ੍ਹ ਗਿਆ, ਗਲਾਸ ਫਲੋਰ ਤੇ ਜਾ ਕੇ। ਤੇ ਤੇ ਜਦੋਂ ਉਹਦਾ ਧਿਆਨ ਥੱਲੇ ਪਿਆ, ਉਹਦੇ ਥੱਲੇ ਜਦੋਂ ਦੇਖਿਆ ਯਾਨੀ ਕਿ ਉਹ ਹਾਈਟ ਤੇ ਸੀਗਾ ਜਦੋਂ, ਯਾਨੀ ਕਿ ਤੋਂ ਇੱਕਦਮ ਬੱਚਾ ਜਿਹੜਾ ਉਹ ਘਬਰਾ ਗਿਆ ਤੇ ਬੱਚਾ ਬਿਲਕੁਲ ਡਰ ਗਿਆ ਇੱਕਦਮ ਨਾ। ਬੱਚਾ ਮਤਲਬ ਜ਼ੋਰ-ਜ਼ੋਰ ਦੀ ਰੋਣ ਲੱਗ ਗਿਆ। ਉਹ ਬੱਚਾ ਇੰਨਾ ਜ਼ਿਆਦਾ ਡਰ ਗਿਆ ਕਿ ਉਹ ਬਿਲਕੁਲ ਨਾ ਉਹਦੀ ਬੋਡੀ ਜਾਮ ਹੀ ਹੋ ਗਈ ਉੱਥੇ ਅਤੇ ਉਹ ਰੋਣ ਲੱਗ ਗਿਆ ਜ਼ੋਰ ਜ਼ੋਰ ਦੀ। ਫਿਰ ਥੋੜੀ ਦੇਰ ਬਾਅਦ ਉਹਦੇ ਉਹਦੇ ਜੋ ਮਤਲਬ ਫਾਦਰ ਨਾਲ ਸੀਗੇ, ਪਾਪਾ, ਉਹ ਆਏ, ਉਹਦਾ ਉਹਦਾ ਹੱਥ ਫੜਿਆ ਤੇ ਹੱਥ ਫੜਦੇ ਨਾ ਜਿੱਦਾਂ ਬੱਚੇ ਦਾ ਬੱਚੇ ਦੇ ਨਾ ਸਰੀਰ 'ਚ ਜਾਨ ਆ ਗਈ ਇੱਕਦਮ ਨਾ, ਅਤੇ ਹੌਲੀ ਹੌਲੀ ਉਹਦੇ ਡੈਡੀ ਉਹਨੂੰ ਵਾਕ ਕਰਾ ਕੇ ਥੱਲੇ ਲੈ ਆਏ। ਅਸੀਂ ਵੀ ਨਾ ਉਸੇ ਤਰ੍ਹਾਂ ਦੇ ਬੱਚੇ ਆ, ਬਸ ਅਸੀਂ ਵੱਡੇ ਹੋਏ ਹੋਏ ਆ। ਸਾਡੀ ਮੈਜੋਰਟੀ ਪ੍ਰੋਬਲਮ, ਮੈਕਸਿਮਮ ਪ੍ਰੋਬਲਮ ਤੁਸੀਂ ਦੇਖੋਗੇ ਨਾ, ਯਾਨੀ ਕਿ ਉਸ ਬੱਚੇ ਦੀ ਪ੍ਰੋਬਲਮ ਵਾਂਗ ਹੀ ਨੇ ਕਿ ਮੈਂ ਮਤਲਬ ਜੈਨੂਇਨ ਪ੍ਰੋਬਲਮ ਵੀ ਕਈਆਂ ਨੂੰ ਹੁੰਦੀਆਂ ਨੇ, ਜੈਨੂਇਨ ਪ੍ਰੋਬਲਮ ਵੀ, ਕਿਸੇ ਦੀ ਲੱਤ ਹੈ ਨਹੀਂ, ਬਾਂਹ ਹੈ ਨਹੀਂ, ਅੱਖ ਖਰਾਬ ਹੈ, ਕੁਝ ਵੀ ਹੈ, ਮੈਂਟਲ ਪ੍ਰੋਬਲਮ ਹੈ ਕੋਈ, ਯਾਨੀ ਕਿ ਮੈਂ ਮੈਜੋਰਟੀ ਗੱਲਾਂ ਦੀ, ਮੈਜੋਰਟੀ ਕਰਾਊਡ ਦੀ ਗੱਲ ਕਰ ਰਿਹਾ ਜਿਹੜੀ ਕਿ ਹੈਲਦੀ ਹੈ, ਚੰਗੀ ਭਲੀ ਫਿਜ਼ੀਕਲੀ ਠੀਕ ਹੈ, ਫਾਈਨੈਂਸ ਵੀ ਠੀਕ ਨੇ, ਉਹਨਾਂ ਦੀ ਪ੍ਰੋਬਲਮ ਦੀ ਗੱਲਾਂ ਕਰ ਰਿਹਾ ਮੈਂ। ਯਾਨੀ ਕਿ ਮੈਕਸਿਮਮ ਪ੍ਰੋਬਲਮ ਜਿਹੜੀਆਂ ਨੇ ਬੇਬੁਨਿਆਦ ਨੇ, ਸਮੋਕ ਨੇ, ਧੂੰਆਂ ਹੈ ਯਾਨੀ ਕਿ। ਤੇ ਮੈਨੂੰ ਕਿਸੇ ਨੇ ਉਹਨੇ ਮਾੜਾ ਕਹਿਤਾ ਜੀ, ਮੈਨੂੰ ਬੁਰਾ ਭਲਾ ਕਹਿਤਾ, ਜਾਂ ਮੇਰੇ ਨਾਲ ਕਿਸੇ ਨੇ ਠੱਗੀ ਠੋਰੀ ਮਾਰ ਲਈ, ਮੇਰੇ ਸਕਿਨ ਦਾ ਰੰਗ ਮਤਲਬ ਜੋ ਕਲਰ ਹੈ ਉਹ ਠੀਕ ਨਹੀਂ ਹੈ, ਮੇਰੇ ਕੱਪੜੇ ਠੀਕ ਨਹੀਂ ਹੈ, ਮੇਰੇ ਰਿਸ਼ਤੇਦਾਰ ਕੋਲ ਜਿਹੜਾ ਹੈ ਘਰ ਵੱਡਾ ਹੈ ਜਾਂ ਮੇਰੇ ਕੋਲ ਘਰ ਛੋਟਾ ਹੈ, ਗੱਡੀ ਮੇਰੀ ਛੋਟੀ ਹੈ, ਉਹਦੀ ਵੱਡੀ ਹੈ। ਆਪਾਂ ਨੇ ਕਿਸੇ ਵੀ ਪੈਸੇ ਵਾਲੇ ਦੇ ਘਰ ਜਾ ਕੇ, ਜ਼ਿਆਦਾ ਪਾਵਰਫੁਲ ਬੰਦੇ ਦੇ ਘਰ ਜਾ ਕੇ ਨਾ ਆਪਾਂ ਸ਼ਰਿੰਕ ਕਰ ਜਾਂਦੇ ਹਾਂ। ਸਾਡਾ ਜਿਹੜਾ ਕੌਨਫੀਡੈਂਸ ਨਾ ਨਾਲ ਦੇ ਨਾਲ ਹੀ ਸ਼ੈਟਰ ਕਰ ਜਾਂਦਾ ਹੈ, ਯਾਨੀ ਕਿ ਛੋਟੇ ਹੋ ਜਾਂਦੇ ਸਭ, ਆਪਾਂ ਨਾ ਹੀਨ ਭਾਵਨਾ ਦੇ ਨਾਲ ਭਰ ਦਿੰਦੇ ਹਾਂ ਯਾਨੀ ਕਿ। ਤੇ ਜਦੋਂ ਕੋਈ ਸਾਡੇ ਸਾਹਮਣੇ ਕੋਈ ਗਰੀਬ ਬੰਦਾ ਆ ਜਾਂਦਾ ਹੈ, ਕੋਈ ਜਿਹੜਾ ਸਾਡੇ ਤੋਂ ਮਾੜਾ ਹੈ, ਆਪਾਂ ਫਿਰ ਮਤਲਬ ਫੈਲ ਜਾਂਦੇ ਹਾਂ। ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਪ੍ਰੋਬਲਮ ਨੇ ਨਾ, ਇਹ ਸਾਰਾ ਬਿਲਕੁਲ ਸਮੋਕ ਹੈ। ਤੇ ਤੁਸੀਂ ਇੱਕ ਵਾਰੀ ਜਿੱਦਾਂ ਉਹ ਬੱਚਾ ਸੀਗਾ, ਜੇ ਬੱਚਾ ਇੱਕ ਵਾਰ ਧਿਆਨ ਨਾਲ ਉਸ ਫਲੋਰ ਤੇ ਪੈਰ ਮਾਰ ਕੇ ਚੈੱਕ ਕਰ ਲੈਂਦਾ ਨਾ, ਯਾਨੀ ਕਿ ਉਹਨੂੰ ਪਤਾ ਲੱਗ ਜਾਂਦਾ ਵੀ ਫਲੋਰ ਪੱਕਾ ਹੈ, ਕੁਛ ਨਹੀਂ ਹੋਣ ਵਾਲਾ, ਤੇ ਉਹ ਉਹਦਾ ਡਰ ਮੁੱਕ ਮੁੱਕ ਜਾਣਾ ਸੀਗਾ, ਉਹਦੀ ਪ੍ਰੋਬਲਮ ਨਾਲ ਦੇ ਨਾਲ ਖਤਮ ਹੋ ਜਾਣੀ ਸੀਗੀ। ਤੇ ਅਸੀਂ ਵੀ ਜੇ ਆਪਣੀ ਡੇਲੀ ਪ੍ਰੋਬਲਮ, ਜਿਹੜੀ ਆਪਾਂ ਡੇ ਟੂ ਡੇ ਜਿਹੜੀ ਬੋਗਸ ਪ੍ਰੋਬਲਮਾਂ ਨੇ ਨਾ, ਜੇ ਆਪਾਂ ਉਹਨਾਂ ਬਾਰੇ ਇੱਕ ਵਾਰੀ ਉਹਨਾਂ ਨੂੰ ਕੰਸੀਡਰ ਕਰ ਲਈਏ ਨਾ, ਉਹ ਨਾਲ ਦੇ ਨਾਲ ਗਾਇਬ ਹੋ ਜਾਏਗੀ, ਉਹਦਾ ਇੰਪੈਕਟ ਜਿਹੜਾ ਹੈ ਨਾਲ ਦੇ ਨਾਲ ਖਤਮ ਹੋ ਜਾਏਗਾ। ਲਾਈਫ 'ਚ ਨਾ ਦੋ ਹੀ ਤਰ੍ਹਾਂ ਦੀ ਪ੍ਰੋਬਲਮ ਨੇ ਮੇਨਲੀ। ਨੰਬਰ ਇੱਕ, ਜਿਹੜੀ ਪ੍ਰੋਬਲਮ ਆਪਾਂ ਸੋਲਵ ਕਰ ਸਕਦੇ ਹਾਂ। ਜੇ ਆਪਾਂ ਪ੍ਰੋਬਲਮ ਠੀਕ ਹੀ ਕਰ ਸਕਦੇ ਹਾਂ, ਆਪ ਹੀ ਸੋਲਵ ਕਰ ਸਕਦੇ ਹਾਂ, ਫਿਰ ਟੈਨਸ਼ਨ ਕਾਹਦੀ? ਤੇ ਦੂਜੀ ਪ੍ਰੋਬਲਮ ਉਹ ਨੇ ਜਿਹੜੀ ਆਪਾਂ ਸੋਲਵ ਨਹੀਂ ਕਰ ਸਕਦੇ, ਜਿਹੜੀ ਸਾਡੇ ਵੱਸ ਤੋਂ ਬਾਹਰ ਨੇ। ਤੇ ਜੇ ਪ੍ਰੋਬਲਮ ਸਾਡੇ ਵੱਸ ਤੋਂ ਬਾਹਰ, ਆਪਾਂ ਸੋਲਵ ਵੀ ਨਹੀਂ ਕਰ ਸਕਦੇ, ਫਿਰ ਟੈਨਸ਼ਨ ਕਾਹਦੀ? ਇਸ ਕਰਕੇ ਲਾਈਫ ਬੜੀ ਛੋਟੀ ਹੈ ਅਤੇ ਸਟ੍ਰੈਸ ਨਾ ਲਿਆ ਕਰੋ ਬਿਲਕੁਲ ਵੀ। ਧੰਨਵਾਦ।